ਪੰਜਾਬ ਪੁਲਿਸ ਵੱਲੋਂ ਗ੍ਰਿਫਤਾਰ ਕੀਤੇ ਗਏ Malwinder Singh Mali ਨੂੰ ਅੱਜ ਪਟਿਆਲਾ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਹੈ, ਜਿੱਥੇ ਪਟਿਆਲਾ ਅਦਾਲਤ ਨੇ ਉਹਨਾਂ ਨੂੰ 14 ਦਿਨ ਦੀ ਨਿਆਂਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਹੈ। Malwinder Singh Mali ਦੇ ਉੱਤੇ ਧਾਰਮਿਕ ਭਾਵਨਾਵਾਂ ਭੜਕਾਉਣ ਦਾ ਆਰੋਪ ਹੈ, ਜਿਸ ਦੇ ਤਹਿਤ ਉਹਨਾਂ ਦੇ ਖਿਲਾਫ FIR ਦਰਜ ਕੀਤੀ ਗਈ ਹੈ ਤੇ ਉਹਨਾਂ ਨੂੰ ਅੱਜ ਅਦਾਲਤ ਵਿੱਚ ਪੇਸ਼ ਕੀਤਾ ਗਿਆ ਹੈ, ਜਿੱਥੇ ਉਹਨਾਂ ਨੂੰ 14 ਦਿਨ ਦੀ ਨਿਆਂਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਗਿਆ ਹੈ।
ਹਜੇ ਭੰਬਲ ਭੂਸਾ ਜਿਹਾ ਵਿੱਚ ਕਹੀ ਜਾਂਦੇ ਵੀ ਮਾਨਸਾ ਭੇਜਣਾ। ਸਰਕਾਰ ਇਹ ਧੱਕਾ ਕਰਨ ਨੂੰ ਫਿਰਦੀ ਆ ਵੀ ਦੂਰ ਦੀ ਜੇਲ੍ਹ 'ਚ, ਚਾਹੇ ਇੰਨਾ ਸਾਨੂੰ ਕੋਈ ਡਰ ਨਹੀਂ, ਚਾਹੇ ਡਿਬਰੂਗੜ੍ਹ ਭੇਜ ਦੇਣ, ਐਡਾ ਨਹੀਂ ਕੋਈ।
ਤੇ ਸਰ, ਰਾਤ ਦਾ ਕੀ ਵਾਕਿਆ ਹੈਗਾ? ਕਿੰਨੇ ਵਜੇ ਪੁਲਿਸ ਆਈ ਸੀ?
ਰਾਤ ਜੀ ਰਾਤ ਮੇਰੇ ਘਰੇ ਸੀ ਇਹ, ਮੇਰੇ ਵੱਡੇ ਭਰਾ ਨੇ ਮੇਰੇ ਲਵੇ ਆਏ ਹੋਏ ਸੀ ਇਹ।
ਤੁਹਾਡੇ ਘਰੇ ਸੀ?
ਅੱਜ ਸੈਮੀਨਾਰ ਸੀ ਟੌਹੜਾ ਸਾਹਿਬ ਵਾਲਾ, ਤੇ ਉੱਥੇ ਇਹ ਜਦ ਆਏ ਤੇ 8 ਵਜੇ ਸੀਆਈਏ ਸਟਾਫ ਮੋਹਾਲੀ ਤੋਂ ਪੁਲਿਸ ਵਾਲੇ ਆਏ। ਉਹਨਾਂ ਨੇ ਬੈਲ ਮਾਰੀ, ਅਸੀਂ ਬਾਹਰ ਖੋਲ੍ਹਿਆ। ਉਹ ਕਹਿੰਦੇ ਵੀ ਵੱਡਾ ਮਾਲੀ ਤੋਂ ਵੱਡੇ ਭਰਾ ਵੀ ਉਰੀ ਤੇ, ਉਹ ਕਹਿੰਦੇ ਵੀ ਰਣਜੀਤ ਸਿੰਘ ਨੂੰ ਮਿਲਣਾ। ਚਲੋ ਮੈਂ ਬਾਗੇ ਮੈਂ ਹਾਂ ਦੱਸੋ ਜੀ। ਕਹਿੰਦੇ ਮਾਲੀ ਸਾਹਿਬ ਮੈਂ ਅੰਦਰੇ ਨੇ, ਉਰੀ ਨੇ। ਕਹਿੰਦੇ ਬੁਲਾਇਓ। ਚਲੋ ਉਹ ਕਹਿੰਦੇ ਹਾਂ ਦੱਸੋ। ਕਹਿੰਦਾ ਬਾਈ ਜੀ ਤੁਹਾਨੂੰ ਲੈ ਕੇ ਜਾਣਾ ਸੀ। ਉਹ ਕਹਿੰਦਾ ਲੈ ਕੇ ਗ੍ਰਿਫਤਾਰ? ਕਹਿੰਦਾ ਹਾਂ ਜੀ। ਉਹ ਕਹਿੰਦੇ ਵੀ ਮੈਨੂੰ FIR ਦਿਖਾਓ ਜਾਂ ਮੇਰੇ ਵਾਰੰਟ ਦਿਖਾਓ। ਕਹਿੰਦੇ FIR ਹੈਗੀ ਆ, ਸਾਨੂੰ ਵਾਰੰਟਾਂ ਦੀ ਲੋੜ ਨਹੀਂ, ਮੰਨੇ ਨਹੀਂ ਉਹ। ਕੱਲ੍ਹ ਸਾਰੀ ਮੈਂ ਡਿਟੇਲ ਦੱਸੀ ਆ ਇਹ। ਤੇ ਇਹ ਕਿਹਾ ਵੀ ਤੁਹਾਡੇ ਤੇ ਕੋਈ ਭਾਵਨਾ, ਧਾਰਮਿਕ ਭਾਵਨਾ IT act ਅਧੀਨ ਪਰਚਾ ਦਰਜ ਆ, ਵੀ ਉੱਥੇ ਜਾ ਕੇ ਦੱਸਾਂਗੇ। ਤੇ 8:30 ਵਜੇ ਉਰੋਂ ਉਹਨਾਂ ਨੂੰ ਲੈ ਗਏ। ਉੱਥੇ ਗ੍ਰਿਫਤਾਰੀ ਪਾ ਕੇ ਕੋਈ ਪਤਾ ਨਹੀਂ ਕੀ ਜੈਨ ਆ ਕੋਈ ਇਹਨਾਂ ਦੇ ਵੀ ਬਜਰੰਗ ਦਲ ਦਾ ਪਤਾ ਨਹੀਂ ਕੀ ਆ, ਹਾਂ। ਤੇ ਉਹਨੇ ਪਾਇਆ ਵੀ ਮੈਂ ਉਹ ਦੇਖ ਰਿਹਾ ਸੀ ਜਮੀ ਜਾਲੀ FIR ਆ ਕੋਈ। ਅੱਜ ਜਦ ਉੱਥੇ ਮੈਜਿਸਟਰੇਟ ਦੇ ਪੇਸ਼ ਕਰਿਆ ਤੇ ਉੱਥੇ ਪੁਲਿਸ ਵਾਲੇ ਕੋਈ ਜਵਾਬ ਨਹੀਂ ਦੇ ਸਕੇ ਵੀ ਸਾਨੂੰ ਕੀ ਲੋੜ ਆ। ਇਹ ਸਾਰੀ ਸਰਕਾਰ ਦੀ ਸਾਜ਼ਿਸ਼ ਆ ਜੀ, ਝੂਠਾ ਪਰਚਾ ਦਰਜ ਕਰਾਇਆ ਆਪਦੀ ਵਿਰੋਧੀ ਆਵਾਜ਼ ਨੂੰ ਬੰਦ ਕਰਾਉਣ ਵਾਸਤੇ ਵੀ ਇਹਨੂੰ ਚੁੱਪ ਕਰ ਦਈਏ, ਇੰਨੇ ਜੇਲ੍ਹ 'ਚ ਸੁੱਟੀਏ ਸੀ, ਤਾਂ ਕਰਕੇ ਉਹਨਾਂ ਚਿਰ ਇਹ ਚੁੱਪ ਰਹੇ ਵੀ ਜੇਲ੍ਹ 'ਚ ਜਿੰਨਾ ਚਿਰ ਰਹੂ। ਆਜ਼ਾਦ ਬੋਲਣ ਦੀ ਆਜ਼ਾਦੀ ਤੇ ਡਾਕਾ ਹੈ। ਅਸੀਂ ਮੰਗ ਕਰਦੇ ਵੀ ਪਰਚਾ ਰੱਦ ਕੀਤਾ ਜਾਵੇ ਤੇ ਤੁਰੰਤ ਰਿਹਾ ਕਰਿਆ ਜਾਵੇ ਇਹਨਾਂ ਨੂੰ।